ਵੇਖੋ ਜੀ, ਉਹਨਾਂ ਦਾ ਕਲੇਸ਼ ਉਹਨਾਂ ਨੂੰ ਲੈ ਗਿਆ, ਲੈ ਬੈਠਾ ਵਾ। ਤੇ ਇਹ ਜਿਹੜੀ ਕਾਮ- ਕਾਂਗਰਸ ਪਾਰਟੀ ਹੈ, ਇਹਨਾਂ ਦੀਆਂ ਨੀਤੀਆਂ ਵੀ ਜਿਹੜੀਆਂ ਨੇ ਉਹ ਕੋਈ ਵਧੀਆ ਨਹੀਂ ਆ। ਪਿੱਛੋਂ ਤੋਂ ਕੋਈ ਇਹਨਾਂ ਦੇ ਸਾਰੇ ਦੇ ਬਿਆਨ ਅ, ਜਿਹੜੇ ਨੇ ਇਹਨਾਂ ਨੂੰ ਲੈ ਪਏ, ਜਿਸ ਤਰ੍ਹਾਂ ਬਾਜਵਾ, ਪ੍ਰਤਾਪ ਸਿੰਘ ਬਾਜਵਾ ਦਾ ਸੀ ਕਿ ਅ, ਸਾਡੇ ਵਰਗੇ ਅ, ਜਿਹੜੇ ਆਮ ਘਰਾਂ ਤੋਂ ਲੋਕ ਉੱਠੇ ਸੀ, ਉਹਨੂੰ ਮਟੀਰੀਅਲ ਬੋਲਦਾ ਸੀ। ਅ, ਤੁਸੀਂ ਸਮਝਦੇ ਹੋ ਇਸ ਗੱਲ ਨੂੰ ਕਿ ਜਿਸ ਤਰ੍ਹਾਂ ਦੇ ਇਹਨਾਂ ਦੀ ਸੋਚ ਹੈ, ਉਸ ਤਰ੍ਹਾਂ ਦਾ ਇਹਨਾਂ ਨੂੰ ਰਿਜ਼ਲਟ ਮਿਲ ਰਿਹਾ।
ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਤੁਸੀਂ ਜੁੜੇ KALANAUR POST NEWS ਨਾਲ। ਇਸ ਟਾਈਮ ਖੜੇ ਆ ਕਲਾਨੌਰ ਦੀ ਮਾਰਕੀਟ ਕਮੇਟੀ ਵਿੱਚ। ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਕ- ਆਪਣਾ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ, ਉਸ ਚੱਕਰ ਵਿੱਚ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਸਾਡੇ ਨਾਲ ਮੌਜੂਦ ਨੇ ਚੇਅਰਮੈਨ ਰਣਜੀਤ ਸਿੰਘ ਜੀ ਬਾਠ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿੱਤ ਹੋਈ ਆਮ ਆਦਮੀ ਪਾਰਟੀ ਦੀ, ਉਹਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਪਹਿਲਾਂ ਤੇ ਸਭ ਤੋਂ ਹਲਕਾ ਨਿਵਾਸੀ ਜਿਨ੍ਹਾਂ ਨੇ ਇਸ ਇਲੈਕਸ਼ਨ ਨੂੰ ਜੋ ਆਪਣੇ ਬੜੇ ਸੂਝਵਾਨ ਤਰੀਕੇ ਦੇ ਨਾਲ ਫਤਵਾ ਦਿੱਤਾ ਹੈ, ਤੇ ਉਥੋਂ ਪੰਜ ਉਮੀਦਵਾਰ ਜਿਹੜੇ ਸੀ ਮੇਨ ਇਲੈਕਸ਼ਨ ਦੇ ਵਿੱਚ ਅ, ਮੈਦਾਨ ਦੇ ਵਿੱਚ ਕੁੱਦੇ ਹੋਏ ਸੀ ਵੱਖ-ਵੱਖ ਪਾਰਟੀਆਂ ਤੋਂ, ਜਿਹਦੇ ਵਿੱਚ ਸਾਰਿਆਂ ਨੂੰ ਵੋਟ ਪਈ, ਪਰ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੀ ਲੀਡ ਲੈ ਕੇ ਉਥੋਂ ਹਰਮਿੰਦਰ ਸਿੰਘ ਸੰਧੂ ਨੂੰ ਅ, ਜਿਹੜਾ ਵਾ ਅ, ਜਿੱਤ ਹੋਈ ਆ ਉਹਨਾਂ ਦੀ। ਤੇ ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬਹੁਤ-ਬਹੁਤ ਮੁਬਾਰਕ ਦਿੰਦਾ ਕਿ ਜਿਨ੍ਹਾਂ ਨੇ ਇੰਨੀ ਸੂਝ-ਬੂਝ ਰੱਖਦਿਆਂ ਹੋਇਆਂ ਆਮ ਆਦਮੀ ਪਾਰਟੀ ਦਾ ਐਡਾ ਵਧੀਆ ਉਮੀਦਵਾਰ ਦੇ ਕੇ ਤੇ ਸਾਫ਼ ਸੁਥਰਾ ਛਵੀ ਜਿਸ ਦੀ ਤੇ ਬੜੇ ਵੱਡੇ ਮਾਰਜਨ ਤੇ ਜਿੱਤੇ ਆ। ਇਸ ਤੋਂ ਵੱਧ ਮਤਲਬ ਹੋਰ ਖੁਸ਼ੀ ਕੀ ਹੋ ਸਕਦੀ ਆ? ਤੇ ਮੈਂ ਮੁਬਾਰਕ ਦਿੰਦਾ ਹਲਕਾ ਤਰਨਤਾਰਨ ਦੇ ਨਿਵਾਸੀਆਂ ਨੂੰ ਜਿਨ੍ਹਾਂ ਨੇ ਬੜੀ ਸੋਚ ਅਹ ਸੋਚ ਸਮਝ ਦੇ ਨਾਲ ਵੋਟ ਪੋਲ ਕੀਤੀ।
ਤੁਸੀਂ ਵੀ ਉੱਥੇ ਦਿਨ ਰਾਤ ਇੱਕ ਕਰਕੇ ਬੜੀ ਮਿਹਨਤ ਕੀਤੀ ਸੀ, ਲੱਗਦਾ ਵੀ ਉਹਦਾ ਰਿਜ਼ਲਟ ਅੱਜ ਵੇਖਣ ਨੂੰ ਮਿਲਿਆ ਜੀ?
ਬਿਲਕੁਲ ਜੀ, ਉੱਥੇ ਸਾਡੀ ਪੂਰੀ ਹਾਈ ਕਮਾਂਡ ਨੇ ਸਾਡੀਆਂ ਜਿੰਨੀਆਂ ਵੀ ਡਿਊਟੀਆਂ ਜਿਹਦੀ ਜਿਹਦੀ ਵੀ ਲਾਈ, ਉਹਨਾਂ ਨੇ ਬਹੁਤ ਤਨ ਮਨ ਧਨ ਦੇ ਨਾਲ ਮਿਹਨਤ ਕੀਤੀ ਆ, ਤੇ ਜਿਹੜਾ ਉਹਦਾ ਰਿਜ਼ਲਟ ਆ ਸਾਨੂੰ ਅੱਜ ਅ, ਖੁਸ਼ੀ ਮਹਿਸੂਸ ਹੋ ਰਹੀ ਆ ਕਿ ਬਹੁਤ ਵਧੀਆ ਜਿੰਨੀ ਅਸੀਂ ਮਿਹਨਤ ਕੀਤੀ ਸੀ ਵਧੀਆ ਤਰੀਕੇ ਦਾ ਰਿਜ਼ਲਟ ਆ ਜਿਹੜਾ ਅ, ਆਇਆ ਵਾ, ਤੇ ਇਸ ਤੋਂ ਵੱਧ ਖੁਸ਼ੀ ਵਾਲੀ ਹੋਰ ਕੀ ਗੱਲ ਹੋ ਸਕਦੀ ਹੈ? ਬਹੁਤ ਵਧੀਆ ਹੋਇਆ ਜੀ।
ਬਾਠ ਸਾਹਿਬ, ਵੇਖਿਆ ਜਾਵੇ ਤੇ ਅਕਾਲੀ ਦਲ ਨੂੰ ਲੋਕਾਂ ਨੇ ਬਿਲਕੁਲ ਨਕਾਰ ਛੱਡਿਆ ਸੀਗਾ, ਪਰ ਹੁਣ ਜਿਸ ਤਰ੍ਹਾਂ ਅਕਾਲੀ ਦਲ ਨਾਲ ਮੁਕਾਬਲਾ ਹੋਇਆ, ਉਸ ਨੂੰ ਵਾਪਸੀ ਦਿੱਤੀ।
ਹੂੰ। ਵੇਖੋ ਜੀ, ਇੱਕ ਤਾਂ ਨਾ ਮੈਂ ਤੁ- ਤੁਹਾਨੂੰ ਇਸ ਗੱਲ ਦਾ ਪਤਾ ਕਿ ਉਹ ਹਲਕਾ ਜਿਹੜਾ ਵਾ ਤਰਨਤਾਰਨ ਹਲਕਾ ਪੰਥਕ ਏਰੀਆ ਸੀਗਾ, ਇੱਕ ਗੱਲ ਉਸ ਨੂੰ ਵੀ ਕਈ ਵਾਰੀ ਮੁੱਖ ਰੱਖਿਆ ਜਾ ਸਕਦਾ। ਦੂਸਰੇ ਪਾਸੇ ਉੱਥੇ ਇੱਕ ਅ, ਜਿਹੜੇ ਬਾਠ ਬਾਠ ਕੇ ਜਿਹੜੇ ਜਿਹਦੇ ਨਾਂ ਸੀਗਾ, ਉਹਨਾਂ ਦਾ ਵੀ ਥੋੜਾ ਜਿਹਾ ਉਹਨਾਂ ਨੇ ਦਬਦਬਾ ਲੋਕਾਂ ਦੇ ਉੱਤੇ ਗਲਤ ਤਰੀਕੇ ਦੇ ਨਾਲ ਰੱਖਿਆ, ਜਿਹਦਾ ਕਰਕੇ ਲੋਕ ਇਸ ਡਰ ਦੇ ਮਾਹੌਲ ਦੇ ਵਿੱਚ ਵੀ ਹੋ ਸਕਦਾ ਕਿ ਥੋੜਾ ਬਹੁਤਾ ਫਰਕ ਆ, ਪਰ ਕੋਈ ਏਡੀ ਗੱਲ ਨਹੀਂ ਹੈਗੀ। ਬਾਰਾਂ ਹਜ਼ਾਰ ਦਾ ਬੜਾ ਤ- ਵੱਡਾ ਮਾਰਜਨ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਤੇ ਜਿੱਤਣਾ, ਇਸ ਲੀਡ ਨੂੰ ਤੋੜਨਾ ਜਿਹੜਾ ਵਾ ਅੱਗੇ ਵਾਸਤੇ, ਅਗਲੇ ਸਮੇਂ ਵਾਸਤੇ ਵੀ ਉਹਨਾਂ ਵਾਸਤੇ ਦੂਜੀਆਂ ਪਾਰਟੀਆਂ ਦੇ ਵਾ- ਚਾਹੇ ਵੱਡੀ ਗੱਲ, ਛੋਟੀ ਗੱਲ ਨਹੀਂ।
ਇੱਕ ਛੋਟੀ ਛੋਟਾ ਜਿਹਾ ਜਵਾਬ, ਕਾਂਗਰਸ ਜਿਹੜੀ ਮਤਲਬ ਮੇਨ ਚੱਲਦੀ ਸੀ, ਅੱਜ ਚੌਥੇ ਨੰਬਰ ਤੇ ਪਹੁੰਚ ਗਈ ਆ, ਉਹ ਕਿਸ ਤਰ੍ਹਾਂ?
ਵੇਖੋ ਜੀ, ਉਹਨਾਂ ਦਾ ਕਲੇਸ਼ ਉਹਨਾਂ ਨੂੰ ਲੈ ਗਿਆ, ਲੈ ਬੈਠਾ ਵਾ ਤੇ ਇਹ ਜਿਹੜੀ ਕਾਮ- ਕਾਂਗਰਸ ਪਾਰਟੀ ਹੈ, ਇਹਨਾਂ ਦੀਆਂ ਨੀਤੀਆਂ ਵੀ ਜਿਹੜੀਆਂ ਨੇ ਉਹ ਕੋਈ ਵਧੀਆ ਨਹੀਂ ਆ। ਪਿੱਛੋਂ ਤੋਂ ਆਪਾਂ ਲੈ ਕੇ ਅ, ਜੇ ਆਪਾਂ ਇਤਿਹਾਸ ਨੂੰ ਫੋਲ ਕੇ ਕਾਂਗਰਸ ਦੇ ਨੂੰ ਵੇਖੀਏ ਤੇ ਕੋਈ ਚੰਗਾ ਕੰਮ ਨਹੀਂ ਕਾਂਗਰਸ ਨੇ ਕੀਤਾ, ਜਿਸ ਕਰਕੇ ਲੋਕ ਜਿਹੜੇ ਨੇ ਉਹਨੂੰ ਐਕਸੈਪਟ ਨਹੀਂ ਕਰ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਂਗਰਸ ਜਿਹੜੀ ਇਸ ਤੋਂ ਅ, ਅ, ਨੀਵੇਂ ਵਾਲੇ ਮਾਰਜਨ ਨੂੰ ਚੱਲੇਗੀ, ਕੋਈ ਅੱਪ ਵਾਲੀ ਗੱਲ ਨਹੀਂ ਹੈਗੀ।
ਲੱਗਦਾ ਕਿ ਰਾਜਾ ਵੜਿੰਗ ਦੇ ਜਿਹੜੇ ਬਿਆਨ ਨੇ ਉਹ ਕਾਂਗਰਸ ਨੂੰ ਲੈ ਡੁੱਬੇ ਨੇ?
ਕੋਈ ਇਹਨਾਂ ਦੇ ਸਾਰੇ ਦੇ ਬਿਆਨ ਅ, ਜਿਹੜੇ ਨੇ ਇਹਨਾਂ ਨੂੰ ਲੈ ਪਏ, ਜਿਸ ਤਰ੍ਹਾਂ ਬਾਜਵਾ, ਪ੍ਰਤਾਪ ਸਿੰਘ ਬਾਜਵਾ ਦਾ ਸੀ ਕਿ ਅ, ਸਾਡੇ ਵਰਗੇ ਅ, ਜਿਹੜੇ ਆਮ ਘਰਾਂ ਤੋਂ ਲੋਕ ਉੱਠੇ ਸੀ ਉਹਨੂੰ ਮਟੀਰੀਅਲ ਬੋਲਦਾ ਸੀ। ਅ, ਤੁਸੀਂ ਸਮਝਦੇ ਹੋ ਇਸ ਗੱਲ ਨੂੰ ਕਿ ਜਿਸ ਤਰ੍ਹਾਂ ਦੇ ਇਹਨਾਂ ਦੀ ਸੋਚ ਹੈ, ਉਸ ਤਰ੍ਹਾਂ ਦਾ ਇਹਨਾਂ ਨੂੰ ਰਿਜ਼ਲਟ ਮਿਲ ਰਿਹਾ।
ਅੱਜ ਆਤਿਸ਼ਬਾਜ਼ੀ ਕੀਤੀ ਗਈ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਆਉਣ ਵਾਲੇ ਆਉਣ ਵਾਲੇ ਸਤਾਈ ਦੀ ਇਲੈਕਸ਼ਨ ਦਾ?
ਆਉਣ ਵਾਲੇ ਸਤਾਈ ਦੇ ਇਲੈਕਸ਼ਨ ਵਿੱਚ ਇਹ ਅ, ਸਾਡਾ ਮੈਸੇਜ ਹੈ ਕਿ ਅ, ਜੇ ਤਾਂ ਸਾਡੀ ਪਾਰਟੀ ਨੇ ਕੰਮ ਕੀਤੇ, ਜਿਸ ਤਰ੍ਹਾਂ ਬਿਜਲੀ ਬਿੱਲ ਮਾਫ ਕੀਤੇ, ਹੈਲਥ ਵਾਸਤੇ ਬੜਾ ਉਪਰਾਲਾ ਕੀਤਾ, ਐਜੂਕੇਸ਼ਨ ਵਾਸਤੇ ਬਹੁਤ ਉਪਰਾਲਾ ਕੀਤਾ, ਸਰਵਿਸਾਂ ਦੇ ਰਹੀ ਹੈ ਸਾਡੀ ਪਾਰਟੀ, ਅ, ਆਮ ਘਰਾਂ ਦੇ ਬੱਚਿਆਂ ਨੂੰ ਦੇ ਰਹੀ ਹੈ, ਪੈਸੇ ਤੋਂ ਬਗੈਰ ਦੇ ਰਹੀ ਆ, ਵਧੀਆ ਤਰੀਕੇ ਨਾਲ ਜਿੰਸਾਂ ਦੀ ਚੁਕਾਈ ਹੋ ਰਹੀ ਆ, ਵਧੀਆ ਤਰੀਕੇ ਨਾਲ ਸਾਰੇ ਕੰਮ ਜਿਹੜੇ ਹੋ ਰਹੇ, ਇਸ ਕਰਕੇ ਆਉਣ ਵਾਲਾ ਰਿਜ਼ਲਟ ਜਿਹੜਾ ਵਾ ਅ, ਉਹ ਵੀ ਸਾਡੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦੇਵੇਗੀ ਆਮ ਪਬਲਿਕ।
ਸਤਾਈ ਦੀਆਂ ਤਿਆਰੀਆਂ ਮੁਕੰਮਲ ਨੇ ਚੱਲਦੀਆਂ?
ਬਿਲਕੁਲ ਜੀ, ਤਿਆਰੀਆਂ ਮੁਕੰਮਲ ਨੇ। ਪਾਰਟੀ ਸਾਡੀ ਜਿਹੜੀ ਆ ਉਹ ਚੌਵੀ ਘੰਟੇ ਰੈਡੀ ਰਹਿੰਦੀ ਆ ਤੇ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੀ ਪਾਰਟੀ ਉਹ ਪਾਰਟੀ ਹੈ ਜਿਹਨੇ ਆਮ ਘਰਾਂ ਦੇ ਵਿੱਚੋਂ ਆਮ ਬੱਚਿਆਂ ਨੂੰ ਚੁੱਕ ਕੇ ਲੀਡਰ ਬਣਾਇਆ ਤੇ ਉਹ ਲੀਡਰ ਨਹੀਂ ਬਣੇ, ਉਹ ਆਮ ਵਰਕਰ ਵਾਂਗੂ ਕੰਮ ਕਰਦੇ ਨੇ।
ਇਹ ਸਨ ਸਰਦਾਰ ਰਣਜੀਤ ਸਿੰਘ ਜੀ ਬਾਠ, ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ, ਜਿਨ੍ਹਾਂ ਨੇ ਕਿਹਾ ਕਿ ਮਤਲਬ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਆਉਣ ਵਾਲੀ ਸਤਾਈ ਦੀ ਇਲੈਕਸ਼ਨ ਵੀ ਇਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਜਿੱਤ ਦੀਆਂ ਪਲਾਂਘਾਂ ਪੁੱਟੇਗੀ। ਦੇਖਦੇ ਰਹੋ KALANAUR POST NEWS। ਧੰਨਵਾਦ।